ਦੁਆਰਾ ਬਣਾਈਆਂ ਗਈਆਂ। ਇਹ ਕਿਸੇ ਦਾ ਦਿਮਾਗ ਨਹੀਂ ਸੀ, ਉਹ ਕਹਿੰਦੀ ਸੀ ਕਿਤੇ ਦਾ ਡੀਟੌਕਸ ਵਾਟਰ ਬਣਾਉਣ ਗਈ ਆ।
ਕਹਾਣੀਆਂ ਹੀ ਆ, ਮੈਂ ਤਾਂ ਕਦੋਂ ਕਿੱਦਣ ਦੀ।
ਮੰਮੀ ਦਾ ਘਟ ਗਿਆ, 99.5 ਰਹਿ ਗਿਆ।
ਸਾਡਾ ਕੰਡਾ 100 ਕਿਲੋ ਤੇ ਸੌਰੀ ਕਹਿ ਦਿੰਦੇ। ਇਹ ਕੀ ਹਰਕਤ ਆ? ਸਾਡੀ ਜੀ ਬਾਹਰ ਆ ਤੇ ਤੁਹਾਡੀ ਅੰਦਰ ਆ। ਹੈਂ?
ਪਿਆਰ ਹੁੰਦਾ ਬਈ, ਪਿਆਰ।
ਪਿਆਰ ਤਾਂ ਮੈਨੂੰ ਬਾਹਰ ਵੇਖੀ ਕੱਢਦਾ ਇਹਨੂੰ। ਮਿਸਤਰੀ ਦਾ ਹੁਣ ਆਏ ਆ, ਉਹ ਵੇਖ ਹੋ ਜਾਂਦਾ ਜੀ।
ਮੇਨ ਸਾਡਾ ਦੂਜਾ ਜਿਹੜਾ ਚੀਫ ਸੀਗਾ,
ਜਿਹਨੇ ਟੈਂਡਰ ਚੱਕਿਆ ਸੀ, ਉਹ ਨਿਕਲ ਚੱਲਾ। ਇਹਨੇ ਸਾਡੇ ਗਵਾਂਢੀਆਂ ਘਰੇ ਮੋਟਰਸਾਈਕਲ ਡੱਕਿਆ, ਉਹ ਜਿੰਦਰਾ ਲਾ ਕੇ ਚੱਲ ਗਏ। ਹੁਣ ਤੂੰ ਤੁਰਦਾ ਹੋਇਆ ਕੋਈ ਨਹੀਂ, ਸਨੈਪਚੈਟ ਤੇ ਪੈਣੀ ਆ, ਇਹ ਤਾਂ ਪੈਣੀ ਹੀ ਪੈਣੀ ਮੋਟੇ, ਪੈਣੀ ਕੀ ਕੀਤੀ ਅਸੀਂ। ਦਿਖਾ ਦਿਖਾ, ਇਹ ਮਾਸ ਗੇਨਰ ਖਾਣ ਦਿਆ ਜੀ।
ਸਾਰਾ ਕੁਛ ਕੱਲਾ ਮਾਸ ਗੇਨਰ ਹੀ। ਆਵੇ ਆ ਤਿੰਨ ਟਾਈਮ ਆ।
ਹਾਂ, ਕਹਿਲਾ ਕਹਿਲਾ ਕੁਛ ਹੁਣ ਕਹਿਲਾ। ਕਿਹੜੇ ਗਲਾਸ ਚ ਜੂਸ ਪੀਂਦੇ ਤੂੰ?
ਕੱਚ ਦੇ।
ਇਹ ਕਾਹਤੋਂ ਮਿਲਿਆ ਤੈਨੂੰ ਕੱਚ ਦਾ ਗਲਾਸ?
ਮੈਂ ਜੂਸ ਪੀਣਾ ਸੀ। ਫਿਰ ਕੱਚ ਦੇ ਗਲਾਸ ਵਿੱਚ ਸਾਰਾ ਕੁਛ ਪੀਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਖਾਣਾ ਵਾ? ਇਹਨੂੰ ਦੱਸਣ ਦੇ ਜੂ ਵੀ ਇਹਨੇ ਕੀ ਖਾਣਾ ਅੱਜ।
ਬ੍ਰੈਡ ਤੇ ਜੂਸ।
ਆ ਛੀ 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 ਛੀ।
ਉੱਤੇ ਨੂਟੇਲਾ ਲਾ।
ਹੈ?
ਉੱਤੇ ਨੂਟੇਲਾ ਲਾ ਕੇ ਬ੍ਰੈਡ।
ਉੱਤੇ ਕੀ ਲਾ ਕੇ?
ਨੂਟੇਲਾ।
ਇਹ ਹੁਣ ਆਦੇ ਭਰਾ ਨਾਲ ਕਾ ਤੂੰ ਪਿਆ ਘੁਲੀ ਜਾਨੀ ਐ।
ਇਹ ਮੇਰੀਆਂ ਗੱਲਾਂ ਨਹੀਂ ਛੱਡਦਾ।
ਗੱਲਾਂ ਨਹੀਂ ਛੱਡਦਾ ਹੁਣ ਉਹ ਤੇਰਾ ਭਰਾ ਬਈ, ਤੇਰੀਆਂ ਪੋਲੀਆਂ ਗੱਲਾਂ ਛੱਡਣੀਆਂ ਥੋੜੀ ਉਹਨੇ। ਦੰਦੀਆਂ ਬੜੀ ਭੈੜੀ ਆ ਇਹ ਨਿੱਕੀ। ਨਹੀਂ, ਬਕਵਾਸ ਕੀ ਮਾਰਦੀ ਤੂੰ? ਮੇਰੇ ਇਹ ਹੈੱਡਫੋਨ ਨੂੰ ਮਾੜਾ ਕਿ ਨਹੀਂ ਹੈ?
ਹਾਂ, ਇਹਦੇ ਗੰਦੇ ਗੁੰਦੇ ਜਿਹਾ ਕੀ ਆ?
ਤੇਰੀ ਮਾਂ ਨੇ ਲਿਆ ਕੇ ਦਿੱਤੇ ਆ ਮੈਨੂੰ ਬਾਹਰੋਂ ਆਸਟ੍ਰੇਲੀਆ ਚੋਂ।
ਮੰਮਾ ਜੀ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਹ ਏਡੇ ਵਧੀਆ ਨਹੀਂ ਕਿ ਮਾਰਸ਼ਲ ਵਾਲਿਆਂ ਨੇ ਦਿੱਤੇ ਆ, ਐਵੇਂ ਬੋਲੀ ਜਾਂਦੇ ਆ। ਆਹ ਕੀ?
ਸੋਹਣੇ ਆ ਕਿ ਨਹੀਂ?
ਆਹ ਕੀ? ਇਹਦੇ ਵਿੱਚ ਤਾਂ ਜੂਸ ਟੰਗੇ ਹੁੰਦਾ, ਉਹੀ ਚੁੱਕਾ ਤਾ।
ਲੱਥੇ ਤੂੰ ਖਾ ਹੀ ਲੈਣੇ ਮੇਰੇ ਤੋਂ ਅੱਜ।
ਗਲਾਸ ਟੰਗੇ ਹੁੰਦੇ ਆ ਨਾ ਕੱਚ ਵਾਲੇ, ਹਨਾ ਨਾ, ਐਵੇਂ ਦੇ।
ਜਾਂ ਸਾਡੀ ਮੰਨੀ ਦੁਆਰਾ ਬਣਾਈਆਂ ਗਈਆਂ। ਇਹ ਕਿਸੇ ਦਾ ਦਿਮਾਗ ਨਹੀਂ ਸੀ, ਉਹ ਕਹਿੰਦੀ ਸੀ ਕਿਤੇ ਦਾ ਡੀਟੌਕਸ ਵਾਟਰ ਬਣਾਉਣ ਗਈਆਂ। ਆਹ ਬਣਿਆ ਪਿਆ ਜੀ। <laughs> Very nice colour. ਸਾਰੇ ਲਗਾ ਦੇਣਾ ਹੁਣ ਸਾਡੀਆਂ ਕੁੜੀਆਂ ਹਰ ਹੋ ਕੇ ਹਟਣਗੀਆਂ ਪਤਲੀਆਂ। ਠੀਕ ਆ ਮੰਮੀ, ਤੂੰ ਵੀ ਪਤਲੀ ਹੋਣ ਦਾ ਠਾਣ ਲਿਆ। ਅੱਜ ਤਾਂ ਤੂੰ ਫੋਕੀ ਚਾਹ ਪੀਂਦੀ ਫਿਰਦੀ।
ਕਹਾਣੀਆਂ ਹੀ ਆ, ਮੈਂ ਤਾਂ ਕਦੋਂ ਕਿੱਦਣ ਦੀ।
ਮੰਮੀ ਦਾ ਘਟ ਗਿਆ, 99.5 ਰਹਿ ਗਿਆ।
100 ਕਿਲੋ ਹੀ ਆ।
ਸੌਰੀ ਤੋਂ ਛੁੱਟ ਗਿਆ, ਸੌਰੀ ਨਹੀਂ ਕਿਹਾ ਕੰਡੇ ਨੇ।
ਸਾਡਾ ਕੰਡਾ 100 ਕਿਲੋ ਤੇ ਸੌਰੀ ਕਹਿ ਦਿੰਦਾ।
ਸੌਰੀ।
ਇਹ ਕੀ ਹਰਕਤ ਆ? ਸਾਡੀ ਜੀ ਬਾਹਰ ਆ ਤੇ ਤੁਹਾਡੀ ਅੰਦਰ ਆ। ਹੈਂ?
ਪਿਆਰ ਹੁੰਦਾ ਬਈ, ਪਿਆਰ।
ਪਿਆਰ ਤਾਂ ਮੈਨੂੰ ਬਾਹਰ ਵੇਖੀ ਕੱਢਦਾ ਇਹਨੂੰ।
ਉਹਨੂੰ ਬਾਹਰ ਕੱਢਦੇ ਆਪਾਂ, ਉਧਰ ਲੈ ਜਾਈਏ ਪਰਾਂ ਖਿਲਾਰ।
ਗਿਆ ਅੱਜ ਜੀਪ ਲਾਤੀ, ਪਿੱਛੇ ਆਪਣਾ ਪੋਪਲੈਨ ਵੀ ਖੜਾ।
ਚੱਲ ਪੈਣਾ ਨਹੀਂ ਪੱਕੀ ਤੌਰ ਤੇ ਹੁਣ। ਇਹ ਵੀ ਰਾਹ ਬੰਦ
ਹੋਣਾ ਸ਼ੇਰੇ ਦੀ
ਨਾਲ ਬਣੀ ਜਾਂਦੀ ਆ, ਸਾਡਾ ਭਰਾ ਏ।
ਨਹੀਂ, ਆਪਣੀ ਮਾੜੀ ਨਹੀਂ ਕਰਦੇ।
ਮਾੜੀ ਤੇ ਚੰਗੀ ਕਿਹੜੀ ਕੀਤੀ ਅਸੀਂ? ਦਿਖਾ ਦਿਖਾ, ਇਹ ਮਾਸ ਗੇਨਰ ਖਾਣ ਦਿਆ ਜੀ।
ਚੰਗੀ ਵੀ ਕਰਦੇ, ਮੈਨੂੰ ਪਤਾ। ਕੰਡ
ਰੋਟੀਆਂ ਛੱਡਤੀਆਂ, ਉਹ ਰੋਟੀ ਛੱਡਦੀ, ਸਾਰਾ ਕੁਛ ਕੱਲਾ ਮਾਸ ਗੇਨਰ ਹੀ
ਕੰਡ ਪਿੱਛੇ ਆਪਣਾ ਕੋਈ ਹੈ ਹੀ ਨਹੀਂ, ਵੱਟਦਾ ਰੌਲਾ।
ਆਵੇ ਆ ਆ ਬੰਦਾ ਹੀ
ਤਿੰਨ ਟਾਈਮ ਆ।
ਇਹ ਕੀ ਬੰਨਾ ਵਿਖਾਈ?
ਆਵੇ, ਇਹਦੇ ਤੋਂ ਲਿਆਂਦਾ ਹੀ।
ਨਹੀਂ, ਇਹ ਤਾਂ ਨਾ ਸਰੀਰ ਵਿਖਾ ਕਿੱਦਾਂ ਦਾ, ਉਹ ਤਾਂ ਅਗਲੇ ਨੇ ਤੈਨੂੰ ਦੇ ਹੀ ਦੇਣੀ ਬਈ ਚੀਜ਼।
ਨਹੀਂ, ਐਵੇਂ ਥੋੜਾ।
ਨਹੀਂ, ਅਗਲੇ ਦਾ ਤਾਂ ਕੰਮ ਅਗਲੇ ਸੇਲ ਕਰਨਾ ਨਾ, ਪਰਚੇਜ਼ ਕਰਦਾ।
ਏਦਾਂ ਵੇ ਆ ਚੁੱਕ ਕੇ ਇੰਨਾ ਚੁੱਕਦਾ ਨਾ ਰੋਜ਼ ਵੇਟ।
ਓਏ ਅੱਗ ਲੱਗੇ ਤੂੰ ਗੱਲ, ਤੂੰ ਘਰੇ ਬੈਠਾ ਹੀ ਖਾਈ ਜਾਨਾ।
ਆਵੇ ਜੇ ਮੈਂ ਉਂਝ ਮੈਂ ਲਾਉਣ ਜਾਂਦਾ, ਇੰਨਾ ਵੇਟ ਚੁੱਕਦੇ ਤੁਸੀਂ ਦੋਵੇਂ ਤੋਂ ਏਦਾਂ ਵੇ ਤੇ ਚੱਕੋ ਫਿਰ।
ਜਦ ਅਸੀਂ ਵੇਟ ਚੁੱਕਣ ਜਾਂਦੇ ਨਾਲ ਮਿੰਟ ਰੱਖਦੇ ਵੇ ਤੇਰੀ।
ਨਹੀਂ, ਤੂੰ ਮਾਸ ਗੇਨਰ ਖਾਂਦੇ ਕਿ ਨਹੀਂ?
ਵੇਟ ਚੱਕਿਆ ਕਰੋ।
ਕਿੰਨੇ ਦਿਨ ਹੋ ਗਏ ਖਾਂਦੇ ਨੂੰ?
ਮੈਨੂੰ ਹੋ ਗਿਆ 2 ਮਹੀਨੇ।
ਤੇ ਕੋਈ ਕੀ ਆ ਕੀ ਉਹ ਕੁਛ ਨਹੀਂ, ਉਵੇਂ ਦਾ ਉਵੇਂ ਹੀ ਆ।
ਫਰਕ ਪੂਰੀ ਬੋਡੀ ਬਣ ਗਈ।
ਅੰਦਰ ਗੁਰਦੇ 'ਚ ਪਾਣੀ ਭਰਿਆ ਗਿਆ ਕੱਲਾ। ਡਾਕਟਰਾਂ ਨੇ ਭੈਣ ਚ ਸੂਏ ਮਾਰ ਮਾਰ ਕੱਢਣਾ ਬਾਹਰ ਇਹਨੇ ਪਾਣੀ।
ਇਹਨੇ ਕਿਡਨੀਆਂ ਫੇਲ ਕਰ ਲੈਣੀਆਂ ਆਪਦੀਆਂ। ਇਹਨੇ ਸਾਡੇ ਗਵਾਂਢੀਆਂ ਘਰੇ ਮੋਟਰਸਾਈਕਲ ਡੱਕਿਆ, ਉਹ ਜਿੰਦਰਾ ਲਾ ਕੇ ਚੱਲ ਗਏ। ਹੁਣ ਤੂੰ ਤੁਰਦਾ ਹੋਇਆ ਕੋਈ ਨਹੀਂ, ਸਲੈਬ ਚੜਦੇ ਪੈਣੀ ਆ, ਇਹ ਤਾਂ ਪੈਣੀ ਹੀ ਪੈਣੀ ਮੋਟੇ ਪੈਣੀ। ਮਿਸਤਰੀ ਦਾ ਹੁਣ ਆਏ ਆ, ਉਹ ਵੇਹ ਹੋ ਜਾਂਦਾ ਜੀ।
ਮੇਨ ਸਾਡਾ ਦੂਜਾ ਜਿਹੜਾ ਚੀਫ ਸੀਗਾ, ਜਿਹੜਾ ਮੇਨ ਜਿਹਨੇ ਟੈਂਡਰ ਚੱਕਿਆ, ਉਹ ਨਿਕਲ ਚੱਲਿਆ ਜੀਪ ਚੱਕ ਕੇ।
ਜਿਹਨੇ ਟੈਂਡਰ ਚੱਕਿਆ ਸੀ ਉਹ ਨਿਕਲ ਚੱਲਾ
ਉਹਨਾਂ ਨੇ ਇੰਜੀਨੀਅਰ ਸਾਹਿਬ ਨੇ ਗਲਤੀ ਕਰਤੀ ਸਾਡੀ। ਆ ਵੇਖੋ, ਉਹਦੇ ਉੱਤੇ ਹੀ ਚੜਾਤੀ ਹੈ ਸਾਰੀ ਨਾਲੀ ਦੇ ਉੱਤੇ ਨਾਲੀ ਚੜਾ ਕੇ ਇੰਜੀਨੀਅਰ ਸਾਹਿਬ ਆਪ ਨਿਕਲ ਗਏ ਆ।
ਨਾਲੀ ਦੇ ਉੱਤੇ, ਉਹ ਥੋੜਾ ਜਿਹਾ ਕਹਿੰਦਾ ਸੀ।
ਕਰੀਏ ਕੀ?
ਇੱਧਰ ਆ ਵੇਲਾ ਸਾਡਾ ਪਿੰਡ ਨੂਰਪੁਰ ਹਕੀਮਾ।
तुमको तो महीना बनाने का इसी में, तुमको यहाँ महीना बनाने का है।
ਇਹ ਛੁੱਟੀ ਸਾਲੋਂ ਨਹੀਂ, ਇਹ ਨਹੀਂ ਸਮਝ ਆਉਂਦੀ ਨਾਲ।
अरे लेकिन मेरे को जाने का रे भाई।
ਇਹ ਢਿੱਡ ਦਾ ਮੇਜਰਮੈਂਟ ਵਿਖਾਉਂਦਾ ਪਿਆ ਮੋਟੇ ਦਾ, ਇਹ ਤਾਂ ਏਡਾ ਹੀ ਰਹਿਣਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।